ਸਿਆਣੇ ਕਹਿੰਦੇ ਆ ਵੀ ਜਦੋਂ ਤੁਸੀਂ ਲੰਮੀ ਛਾਲ ਮਾਰਨੀ ਹੈ ਤਾਂ ਲੰਮੀ ਛਾਲ ਮਾਰਨ ਦੇ ਲਈ ਤੁਹਾਨੂੰ ਕੁਛ ਕਦਮ ਪਿੱਛੇ ਹਟਣਾ ਪੈਂਦਾ, ਜਾਂ ਕਹਿ ਦਈਏ ਵੀ ਪਿੱਛੇ ਹਟ ਕੇ ਭੱਜ ਕੇ ਤੇ ਫੇਰ ਛਾਲ ਮਾਰਨੀ ਪੈਂਦੀ ਹੈ। ਸੋ ਇੱਦਾਂ ਹੀ ਹੋਇਆ ਜਾਂ ਇੱਦਾਂ ਹੀ ਹੋ ਰਿਹਾ ਮੇਰੇ ਨਾਲ ਵੀ ਮੈਂ ਲੰਮਾ ਸਫ਼ਰ ਸ਼ੁਰੂ ਕਰਨਾ ਇੱਕ ਕੱਲ੍ਹ ਤੋਂ, ਅਤੇ ਉਸ ਲੰਮੇ ਸਫ਼ਰ ਦੇ ਲਈ ਮੈਨੂੰ 2-3 ਮਹੀਨੇ ਲੱਗ ਗਏ ਆ ਆਪਦੀ ਹਿੰਮਤ ਨੂੰ, ਆਪਦੇ ਸਾਹਸ ਨੂੰ ਜੁਟਾਉਂਦੇ ਜੁਟਾਉਂਦੇ। ਛੋਟੇ ਸਫ਼ਰ ਬਹੁਤ ਕੀਤੇ ਆ, 5-10 ਦਿਨਾਂ ਦਾ ਉਹ ਬਹੁਤ ਕੀਤੇ ਦੋਸਤਾਂ ਮਿੱਤਰਾਂ ਨਾਲ, ਪਰ ਇਕੱਲਿਆਂ ਦਾ ਇਹ ਸਫ਼ਰ ਜਿਹੜਾ ਹੈਗਾ ਲੰਮਾ, ਉਹ ਮੈਂ ਪਹਿਲੀ ਵਾਰੀ ਕਰ ਰਿਹਾ। ਸੋ ਉਹਦੇ ਲਈ ਮੈਨੂੰ ਜਿਹੜੀ ਤਿਆਰੀ ਹੈ ਮੈਂ ਦਿਖਾਊਂਗਾ ਤੁਹਾਨੂੰ ਕਿ ਮੋਟਰਸਾਈਕਲ ਦੀ ਤਿਆਰੀ ਕੀਤੀ ਅਤੇ ਕੀ ਮੈਂ ਕੱਪੜਿਆਂ ਦੀ ਤਿਆਰੀ ਕੀਤੀ ਜਾਂ ਕੀ ਮੈਂ ਨਾਲ ਲਿਜਾਣ ਦੀ ਜਿਹੜੀ ਚੀਜ਼ਾਂ ਦੀ ਤਿਆਰੀ ਕੀਤੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੀਆਂ ਯਾਤਰਾਵਾਂ ਕਦੇ ਉਦਾਸੀਆਂ ਨਹੀਂ ਬਣਦੀਆਂ, ਕਿਉਂਕਿ ਸਾਡੇ ਨਾਲ ਘਰ ਤੁਰਦਾ। ਘਰ ਕਿਉਂ ਤੁਰਦਾ? ਵੀ ਅਸੀਂ ਘਰ ਦੇ ਜਿਹੜੇ ਕੰਫਰਟ ਹੁੰਦੇ ਆ, ਸੁੱਖ ਸੁਵਿਧਾ ਹੁੰਦੇ ਆ, ਉਹਨੂੰ ਅਸੀਂ ਮੰਨਣਾ ਬਹੁਤ ਗਿੱਝੇ ਹੁੰਦੇ ਹਾਂ। ਮੰਨਣਾ ਗਿੱਝੇ ਹੋਣ ਕਰਕੇ ਅਸੀਂ ਉਹਨੂੰ ਛੱਡਣਾ, ਸਾਨੂੰ ਉਹਨੂੰ ਛੱਡਣਾ ਬਹੁਤ ਔਖਾ ਲੱਗਦਾ। ਸੋ ਜਦੋਂ ਸਾਨੂੰ ਔਖਾ ਲੱਗਦਾ ਤਾਂ ਇਸੇ ਕਰਕੇ ਅਸੀਂ ਲੰਮੇ ਸਫ਼ਰ 'ਤੇ ਜਾ ਨਹੀਂ ਪਾਉਂਦੇ। ਪਰ ਲੰਮੇ ਸਫ਼ਰ 'ਤੇ ਜਾਣਾ ਇਹ ਮੇਰੀ ਇੱਕ ਰੀਝ ਸੀਗੀ ਵੀ ਮੈਂ Kanyakumari ਜਾਵਾਂ ਅਤੇ Kanyakumari ਵੀ ਰਾਜਸਥਾਨ, ਗੁਜਰਾਤ ਅਤੇ ਕੋਸਟਲ ਲਾਈਨ ਜਿਹੜੀ ਤਟੀ ਖੇਤਰਾਂ ਦੇ ਨਾਲ ਜਾਂਦੀ ਜਾਂਦੀ ਸੜਕ ਹੈ, ਉਹਦੇ 'ਤੇ ਜਾਵਾਂ। ਸੋ ਬਹੁਤ ਚਿਰ ਦੀ ਰੀਝ ਹੈ ਇਹ, ਤੋ ਇਹ ਕੱਲ੍ਹ ਨੂੰ ਸ਼ਾਇਦ ਮੈਂ ਸ਼ੁਰੂ ਕਰਨ ਜਾ ਰਿਹਾ। ਸੋ ਸ਼ੁਰੂ ਕਰਨ ਜਾ ਰਿਹਾ ਅਤੇ YouTube 'ਤੇ, Facebook page ਦੇ ਉੱਪਰ ਅਤੇ Instagram ਦੇ ਉੱਪਰ ਮੈਂ ਇਹ ਵੀਡੀਓਜ਼ ਅਪਲੋਡ ਕਰੂੰਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ YouTube channel ਨੂੰ ਸਬਸਕ੍ਰਾਈਬ ਕਰਿਓ, Facebook page ਨੂੰ ਲਾਈਕ ਕਰਿਓ ਅਤੇ Instagram ਨੂੰ ਫੋਲੋ ਕਰਿਓ, ਅਤੇ ਹੋ ਸਕਦਾ ਤੁਹਾਨੂੰ ਚੰਗਾ ਦੇਖਣ ਨੂੰ ਜਾਂ ਇੱਕ ਜਾਣਕਾਰੀ ਭਰਪੂਰ ਦੇਖਣ ਨੂੰ ਵੀਡੀਓਜ਼ ਮਿਲਣ। ਅਤੇ ਕੋਸ਼ਿਸ਼ ਕਰੂੰਗਾ ਕਿ ਜਿੰਨੀ ਜਿੰਨੀ ਜਾਣਕਾਰੀ ਜਿਹੜੇ ਜਿਹੜੇ ਖੇਤਰਾਂ ਦੀ ਮਿਲ ਸਕਦੀ ਹੋਈ ਉਹ ਤੁਹਾਨੂੰ ਜ਼ਰੂਰ ਦੇਊਂਗਾ। ਰਾਜਸਥਾਨ ਪੰਜਾਬ ਤੋਂ ਵੱਖਰਾ ਅਤੇ ਫਿਰ ਰਾਜਸਥਾਨ ਤੋਂ ਅਗਾਂਹ ਗੁਜਰਾਤ ਵੱਖਰਾ, ਗੁਜਰਾਤ ਤੋਂ ਅਗਾਂਹ ਮਹਾਰਾਸ਼ਟਰ ਵੱਖਰਾ। ਭਾਰਤ ਦੇ ਸਾਰੇ ਸਟੇਟ ਆ ਜਿਹੜੇ ਵੱਖਰੇ ਵੱਖਰੇ ਹੈ, ਸਾਰਿਆਂ ਦਾ ਆਪਦਾ ਵੱਖਰਾ ਵੱਖਰਾ ਰੰਗ ਹੈ, ਆਪਦਾ ਵੱਖਰਾ ਵੱਖਰਾ ਭੂਗੋਲ ਹੈ, ਜਾਣੀ ਕਿ ਉਹਨਾਂ ਦਾ ਖੇਤਰ ਹੈ, ਜਾਣੀ ਕਿ ਭੂਮੀ ਹੈ, ਖੇਤੀ ਹੈ, ਸੱਭਿਆਚਾਰ ਹੈ ਜਾਂ ਪਹਿਰਾਵਾ ਹੈ, ਉਹ ਸਾਰਾ ਕੁਛ ਆਪਾਂ ਦੇਖਾਂਗੇ ਜਿੰਨਾ ਕੁ ਹੋ ਸਕਿਆ, ਜਿੰਨਾ ਕੁ ਮੈਂ ਕਰ ਸਕਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। YouTube channel Shivraj Travel Story ਦੇ ਨਾਂ 'ਤੇ ਹੈ ਅਤੇ ਜਿਹੜਾ ਪੇਜ ਹੈ Facebook 'ਤੇ ਉਹ ਵੀ Shivraj Travel Story ਦੇ ਨਾਂ 'ਤੇ ਹੈ, ਉਹਨੂੰ ਵੀ ਫੋਲੋ ਕਰ ਲਿਓ। ਅਤੇ ਜਿਹੜਾ ਮੇਰਾ Instagram page ਹੈ ਉਹ ਹੈਗਾ shivraj.singh21 ਦੇ ਨਾਮ 'ਤੇ, ਉਹਨੂੰ ਫੋਲੋ ਕਰ ਲਿਓ ਤਾਂ ਕਿ ਤੁਸੀਂ ਉਹਨੂੰ ਵੇਖ ਸਕੋ ਅਤੇ ਮੈਨੂੰ ਉਹਦੇ ਨਾਲ ਹੌਸਲਾ ਮਿਲਦਾ ਰਹੇ ਵੀ ਹਾਂ ਭਾਈ ਮੈਨੂੰ ਵੇਖਣ ਵਾਲੇ ਹੈਗੇ ਆ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੋਸ਼ਲ ਮੀਡੀਆ ਬਿਨਾਂ ਆਪਾਂ ਠੀਕ ਹੈ, ਸਫ਼ਰ ਕਰਨਾ ਆਪਦੇ ਲਈ ਜ਼ਰੂਰੀ ਹੈ ਵੀ ਆਪਾਂ ਆਪਦੇ ਨਿੱਜੀ ਲਈ ਸਫ਼ਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਸਫ਼ਰ ਦੇ ਲਈ ਸਾਨੂੰ ਹੋਰ ਵੀ ਬਹੁਤ ਚੀਜ਼ਾਂ ਦੀ ਲੋੜ ਹੁੰਦੀ ਹੈ, ਜਿਹੜੀਆਂ ਕਿ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਕਹਿ ਰਿਹਾ ਵੀ ਬੇਨਤੀ ਕਰ ਰਿਹਾ ਭਾਈ YouTube channel ਨੂੰ ਸਰਚ ਕਰਿਓ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਵੀ ਕਿਵੇਂ ਮੈਂ ਇਸ ਸਫ਼ਰ ਨੂੰ ਸ਼ੁਰੂ ਕਰਨ ਵਾਸਤੇ ਜਿਹੜੀਆਂ ਮੋਟਰਸਾਈਕਲ ਦੇ ਉੱਪਰ ਲਾਈਟਾਂ ਜਿਹੜੀਆਂ ਹੈਗੀਆਂ ਫੋਗ ਲੈਂਪਸ, ਉਹ ਮੈਨੂੰ ਬਾਈ ਸੁਖਜੀਤ ਨੇ ਦਿੱਤੀਆਂ। ਉਹਨਾਂ ਨੂੰ ਇੰਸਟਾਲ ਕਰਨ ਦੇ ਲਈ ਮੈਂ ਗਿਆ ਹੈਗਾ ਆਪਣੇ ਦੋਸਤ ਇੱਥੇ ਹੀ ਅਮਨ ਰਾਮਗੜੀਆ, ਉਹਦੀ ਦੁਕਾਨ 'ਤੇ ਗਿਆ ਅਤੇ ਕਿਵੇਂ ਉਹਨੇ ਮੈਨੂੰ ਕਲੰਪ ਬਣਾ ਕੇ ਦਿੱਤੇ ਪੱਤੀਆਂ ਵਾਲੇ ਜਿਹੜੇ ਹੈਗੇ ਲੋਹੇ ਦੀਆਂ, ਅਤੇ ਉਹਨਾਂ ਪੱਤੀਆਂ ਨੂੰ ਅਸੀਂ ਇੰਸਟਾਲ ਕਰਕੇ ਜਿਹੜੀ ਲਾਈਟਾਂ ਉਹ 'ਤੇ ਫਿੱਟ ਕੀਤੀਆਂ। ਅਤੇ ਉਸ ਤੋਂ ਬਾਅਦ ਜਿਹੜੇ ਹੈਗੀ ਆ ਤੁਹਾਨੂੰ ਸਮਾਨ ਦਿਖਾਉਂਦਾ ਮੈਂ ਵੀ ਮੈਂ ਕੀ ਕੀ ਲੈ ਕੇ ਜਾ ਰਿਹਾ ਹੈਗਾ। ਕੋਸ਼ਿਸ਼ ਇਹ ਕਰ ਰਿਹਾ ਵੀ ਘੱਟੋ ਘੱਟ ਸਮਾਨ ਚੱਕਿਆ ਜਾਵੇ, ਪਰ ਨਾਲ ਜਿਹੜਾ ਹੈਗਾ ਵੀ ਉੱਧਰ ਠੰਡ ਨਹੀਂ ਹੁੰਦੀ ਗੀ, ਠੰਡ ਵਾਲੇ ਦੋ ਤਿੰਨ ਕੱਪੜੇ ਆ, ਬਾਕੀ ਸਾਰੇ ਕੱਪੜੇ ਜਿਹੜੇ ਹੈਗੇ ਆ ਉਹ ਗਰਮੀ ਵਾਲੇ ਆ। ਸੋ ਦੋ ਜਿਹੜੇ ਸੈਡਲ ਬੈਗ ਆ ਉਹਨਾਂ ਦੇ ਨਾਲ ਇੱਕ ਬੈਗ ਹੋਰ ਪਾਊਂਗਾ ਪਿੱਛੇ, ਅਤੇ ਟੈਂਟ ਹੈ ਇੱਕ ਟੈਂਟ ਤਾਂ ਲਿਆ ਵੀ ਜਿੱਥੇ ਕਿਤੇ ਲੱਗਿਆ ਲੋਟ ਉੱਥੇ ਆਪਾਂ ਕੈਂਪਿੰਗ ਕਰਾਂਗੇ ਜਾਂ ਟੈਂਟ ਲਾ ਲਾਂਗੇ, ਉੱਥੇ ਸੌਂ ਜਾਇਆ ਕਰਾਂਗੇ। ਸਲੀਪਿੰਗ ਬੈਗ ਹੈ, ਇੱਕ ਆਪਣਾ ਟੈਂਕ ਬੈਗ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਆਪਾਂ ਅੱਗੇ ਵਧਾਂਗੇ। ਸੋ ਵੀਡੀਓ ਨੂੰ ਦੇਖਦੇ ਰਹੋ, ਚੈਨਲ ਨੂੰ ਦੇਖਦੇ ਰਹੋ, ਫੇਸਬੁੱਕ ਪੇਜ ਨੂੰ ਦੇਖਦੇ ਰਹੋ, ਜੁੜੇ ਰਹੋ। ਆਪਾਂ ਚੱਲਦੇ ਹਾਂ ਅੱਗੇ, ਆ ਜਾਓ। ਜਿਵੇਂ ਕਿਹਾ ਸੀ ਵੀ ਘਰ ਆਪਣਾ ਸਾਥ ਨਹੀਂ ਛੱਡਦਾ, ਤਾਂ ਘਰ ਵਾਲੀ ਦੀਆਂ ਪਿੰਨੀਆਂ ਜਿਹੜੀਆਂ ਹੈਗੀਆਂ ਖੋਏ ਦੀਆਂ ਅਤੇ ਆਟੇ ਦੀਆਂ ਪਿੰਨੀਆਂ ਬਣਾ ਕੇ ਦਿੱਤੀਆਂ ਨਾਲ, ਕਹਿੰਦੀ ਵੀ ਲੈ ਜਿਓ। ਹਾਲਾਂਕਿ ਚਲੋ ਠੀਕ ਹੈ ਵੀ ਭਾਈ ਇਹ ਮੋਹ ਮਾਇਆ ਮੋਹ ਹੀ ਆਪਣਾ। ਅਤੇ ਨਾਲ ਛੋਲੇ, ਬਦਾਮ, ਕਾਜੂ ਅਤੇ ਵਿੱਚ ਜਿਹੜੀ ਹੈਗੀ ਆ ਸੌਗੀ, ਇਹ ਵੀ ਮੈਂ ਨਾਲ ਲੈ ਚੱਲਿਆ, ਠੀਕ ਹੈ ਜੀ। ਅਤੇ ਆਹ ਕੱਪੜੇ ਆਪਣੇ ਚਾਰ ਕਲੋਰਾਂ ਹੈਗੀਆਂ, ਦੋ ਜੈਕਟਾਂ ਹੈਗੀਆਂ, ਅਤੇ ਇੰਨਾ ਕੁ ਸਮਾਨ ਜਿਹੜਾ ਹੈਗਾ 30-35 ਦਿਨਾਂ ਵਾਸਤੇ ਮੈਨੂੰ ਲੱਗਦਾ ਹੈਗਾ ਵੀ ਬਹੁਤ ਹੈ। ਇੱਦੋਂ ਵੀ ਘੱਟ ਹੋ ਸਕਦਾ ਸੀ, ਪਰ ਜੇ ਘੱਟ ਕਰਦਾ ਤਾਂ ਫਿਰ ਘਰ ਦੇ ਕਹਿੰਦੇ ਵੀ ਤੁਸੀਂ ਲੈ ਕੇ ਕੀ ਜਾ ਰਹੇ ਹੋ, ਠੀਕ ਹੈ। ਆਹ ਟੈਂਕ ਬੈਗ ਹੈ, ਟੈਂਕ ਬੈਗ ਦੇ ਵਿੱਚ ਆਪਾਂ ਦੋ ਕਿਤਾਬਾਂ ਰੱਖੀਆਂ ਹੈਗੀਆਂ, ਆਹ ਮੈਪ ਰੱਖਿਆ ਇੱਕ ਰੋਡ ਐਟਲਸ, ਅਤੇ ਨਾਲ ਇੱਕ ਬਾਈ ਗੁਰਸਿਮਰਨ ਦੀ ਕਿਤਾਬ ਸਾਬਤਾ ਜੰਗਲ, ਕਦੇ ਕਦੇ ਪੜ੍ਹ ਲਿਆ ਕਰਾਂਗੇ। ਅਤੇ ਆਪਣੇ ਇੱਕ ਗਲਾਸ, ਚਮਚਾ, ਪਾਵਰ ਬੈਂਕ, ਅਤੇ ਇੱਧਰ ਜਿਹੜੀਆਂ ਹੈਗੀਆਂ ਉਹ ਪੇਸਟ, ਕੰਘਾ, ਬਰੱਸ਼, ਸਾਬਣ, ਅਤੇ ਉਹ ਆਪਣੇ ਦੋ ਜਿਹੜੇ ਹੈਗੇ ਆ ਬੈਗ ਆ, ਸੈਡਲ ਬੈਗ। ਇਹਨਾਂ ਨੂੰ ਅੱਜ ਹੀ ਆਪਾਂ ਮੋਟਰਸਾਈਕਲ ਦੇ ਉੱਪਰ ਇੰਸਟਾਲ ਕਰ ਦਿਆਂਗੇ, ਟੰਗ ਦਿਆਂਗੇ ਅਤੇ ਸੁਬਾਹ ਆਪਾਂ ਜਿਹੜਾ ਹੈਗਾ ਸਫ਼ਰ ਆਪਣਾ ਸ਼ੁਰੂ ਕਰਾਂਗੇ। ਆਹ ਇੱਕ ਬੈਗ ਹੈ, ਇਹਦੇ ਨਾਲ ਸਲੀਪ ਟੈਂਟ ਬੰਨ੍ਹ ਲਾਂਗੇ ਪਿੱਛੇ। ਅਤੇ ਇੱਕ ਕਿੱਟ ਹੈ ਛੋਟੀ, ਜਦੋਂ ਕਿਤੇ ਲੋੜ ਪਈ ਵੀ ਮੋਟਰਸਾਈਕਲ ਖੜ੍ਹਾ ਕੇ ਆਪਾਂ ਨੂੰ ਘੁੰਮਣ ਜਾਣਾ ਪਿਆ ਤਾਂ ਇਹ ਪਿੱਠ 'ਤੇ ਪਾ ਕੇ ਵਿੱਚ ਇਹਦੇ ਪਾਣੀ ਦੀ ਬੋਤਲ ਪਾ ਕੇ ਆਪਾਂ ਜਾ ਸਕਦੇ। ਇੱਕ ਬੂਟ ਐਕਸਟਰਾ ਅਤੇ ਨਾਲ ਚੱਪਲਾਂ ਦਾ ਜੋੜਾ। ਸੋ ਇੰਨੀਆਂ ਕੁ ਚੀਜ਼ਾਂ ਜ਼ਰੂਰੀ ਹੁੰਦੀਆਂ ਕਿਉਂਕਿ 30-35 ਦਿਨ ਨਿਕਲਣਾ ਹੈਗਾ, ਤਾਂ ਕੁਛ ਕੁ ਪਲੈਨ ਕਰਕੇ ਚੱਲੋ, ਕਿਉਂਕਿ ਬਾਕੀ ਅਨਪਲੈਨਡ ਤੁਸੀਂ ਉੱਥੇ ਕਰਦੇ ਰਹੋਗੇ ਵੀ ਕੀ ਅਨਪਲੈਨਡ ਤੁਸੀਂ ਸੋਚਦੇ ਹੋ ਜਾਂ ਕੀ ਹੁੰਦਾ ਹੈ ਤੁਹਾਡੇ ਨਾਲ, ਉਹ ਤੁਸੀਂ ਅਗਾਂਹ ਕਰਦੇ ਰਹੋਗੇ, ਕਿਉਂਕਿ ਅਨਪਲੈਨਡ ਬਹੁਤ ਕੁਛ ਹੋ ਜਾਂਦਾ, ਉਹ ਤੁਸੀਂ ਉੱਥੇ ਨਜਿੱਠਦੇ ਹੋ ਵੀ ਕਿਵੇਂ ਹੁੰਦਾ ਹੈਗਾ।